ਸਰ, ਤੁਸੀਂ ਇੱਕ ਵਾਰੀ ਹੋਰ ਸੋਚ ਲਓ, ਇਹ ਲਾਈਫ ਦਾ ਬਹੁਤ ਵੱਡਾ ਡਿਸੀਜਨ ਆ, ਤੁਸੀਂ ਜਲਦਬਾਜ਼ੀ ਨਾ ਕਰੋ।
ਸਰ, ਇਹ ਮੇਰਾ ਡਿਸੀਜਨ ਨਹੀਂ, ਮੇਰੇ ਘਰ ਵਾਲੀ ਦਾ ਡਿਸੀਜਨ ਆ।
ਚਲੋ ਠੀਕ ਆ ਜੀ, ਜਿਵੇਂ ਤੁਹਾਡੀ ਮਰਜ਼ੀ। ਸਰ, ਪੇਪਰਾਂ ਦੇ ਅਕੋਰਡਿੰਗ ਬੱਚਾ ਮਾਂ ਨਾਲ ਰਹੂਗਾ ਤੇ ਅੱਧੀ ਪ੍ਰਾਪਰਟੀ ਘਰ ਵਾਲੀ ਦੇ ਨਾਲ ਕਰਨੀ ਪੈਣੀ ਹੈ।
ਸਰ, ਮੈਂ ਆਪਣੀ ਅੱਧੀ ਪ੍ਰਾਪਰਟੀ ਇਹਨਾਂ ਦੇ ਨਾਮ ਕਰਨ ਲਈ ਤਿਆਰ ਆ। ਪ੍ਰਾਪਰਟੀ ਕਿਹੜਾ ਮੇਰੇ ਪਿਓ ਤੋਂ ਵੱਧ ਕੇ ਆ? ਪ੍ਰਾਪਰਟੀ ਤਾਂ ਫੇਰ ਵੀ ਦੁਬਾਰਾ ਮਿਲ ਜੂ, ਪਰ ਪਿਓ ਦੁਬਾਰਾ ਨਹੀਂ ਨਾ ਮਿਲਣਾ।
ਪਰ ਮੈਡਮ, ਤੁਸੀਂ ਤਲਾਕ ਲੈਣਾ ਕਿਉਂ ਚਾਹੁੰਦੇ ਹੋ?
ਵਕੀਲ ਸਾਹਿਬ, ਮੈਂ ਦੱਸਦਾ ਇਹ ਕਿਉਂ ਤਲਾਕ ਲੈਣਾ ਚਾਹੁੰਦੀ ਆ।
ਰਮਨ ਪੁੱਤ।
ਹਾਂਜੀ, ਹੁਣ ਕੀ ਹੋਇਆ?
ਪੁੱਤ, ਮੈਨੂੰ ਘੁੱਟ ਕੇ ਚਾਹ ਬਣਾ ਦਿੰਦੀ। ਮੈਂ ਨਾ ਚਾਹ ਪੀ ਕੇ ਬਲਵਿੰਦਰ ਦਾ ਪਤਾ ਲੈਣ ਜਾਣਾ ਸੀ। ਕੱਲ ਉਹਦੀ ਕੰਮ ਕਰਦੇ ਤੋਂ ਨਾ ਲੱਤ ਟੁੱਟ ਗਈ। ਨਾਲੇ ਜਾਦਵਿੰਦਰ ਦੇ ਵੀ ਕੱਪੜੇ ਪਾ ਦੀ। ਅਸੀਂ ਦੋਵੇਂ ਦਾਦਾ ਪੋਤਾ ਗੱਲਾਂ ਕਰਦੇ ਕਰਦੇ ਪਤਾ ਲੈ ਆਵਾਂਗੇ।
ਚਾਹ ਤਾਂ ਮੈਂ ਤੁਹਾਨੂੰ ਬਣਾ ਦਿੰਨੀ ਆ, ਪਰ ਮੈਂ ਜਾਦੂ ਨੂੰ ਨਹੀਂ ਨਾਲ ਭੇਜਣਾ। ਮੈਂ ਉਹਨੂੰ ਕੰਮ ਕਰਾਉਣਾ ਵਾ ਸਕੂਲ ਦਾ।
ਠੀਕ ਆ ਪੁੱਤ।
ਨਾਲੇ ਅੱਜ ਜਾਂਦੇ ਹੋਏ ਗੇਟ ਲਾ ਜਿਓ।
ਪੁੱਤ, ਮੈਨੂੰ ਇਹ ਦੱਸ, ਤੂੰ ਵੱਡਾ ਹੋ ਕੇ ਕੀ ਬਣੇਗਾ?
ਦਾਦਾ ਜੀ, ਮੈਂ ਵੱਡਾ ਹੋ ਕੇ ਫੌਜੀ ਬਣੂੰਗਾ ਤੇ ਦੇਸ਼ ਦੀ ਸੇਵਾ ਕਰੂੰਗਾ।
ਮੇਰਾ ਫੌਜੀ ਪੁੱਤ।
ਆ ਲਓ, ਆ ਫੜੋ ਚਾਹ।
ਕੀ ਹੋਇਆ ਪੁੱਤ? ਮੈਨੂੰ ਤੇਰਾ ਮੂਡ ਜਿਹਾ ਠੀਕ ਨਹੀਂ ਲੱਗਦਾ।
ਤੁਹਾਡੇ ਤੋਂ ਦੋ ਘੁੱਟ ਚਾਹ ਨਹੀਂ ਬਣਦੀ ਆਪਦੇ ਲਈ, ਉਹ ਵੀ ਮੈਂ ਬਣਾ ਕੇ ਦਵਾਂ। ਮਸਾਂ ਤਾਂ ਮੈਂ ਵਿਹਲੀ ਹੋ ਕੇ 10 ਮਿੰਟ ਆਰਾਮ ਕਰਨ ਬੈਠੀ ਸੀ, ਫੋਨ ਚਲਾਉਣ ਲੱਗੀ ਸੀਗੀ, ਉਹ ਵੀ ਨਹੀਂ ਤੁਹਾਡੇ ਤੋਂ ਜਰਿਆ ਗਿਆ। ਜਦੇ ਹੀ ਆ ਗਏ, ਕਹਿੰਦੇ ਮੈਨੂੰ ਚਾਹ ਬਣਾ ਕੇ ਦੇ ਦੇ। ਕਦੇ ਤਾਂ ਕੋਈ ਕੰਮ ਆਪ ਕਰ ਲਿਆ ਕਰੋ, ਸਾਰਾ ਦਿਨ ਆਰਡਰ ਹੀ ਮਾਰਦੇ ਰਹਿੰਦੇ ਆ, ਕਦੇ ਉਹ ਕਰ ਦੋ, ਕਦੇ ਉਹ ਕਰ ਦੋ। ਚੱਲ ਜਾਦੂ, ਤੈਨੂੰ ਵੀ ਮੈਂ ਸਕੂਲ ਦਾ ਕੰਮ ਕਰਾਵਾਂ।
ਨਹੀਂ ਮੰਮੀ ਜੀ, ਹਜੇ ਤਾਂ ਮੈਂ ਦਾਦਾ ਜੀ ਨਾਲ ਖੇਡਣਾ।
ਕੋਈ ਨਹੀਂ ਖੇਡਣਾ ਖੁੱਡਣਾ, ਚੱਲ ਆ ਇੱਧਰ। ਰਵੀ, ਮੇਰੀ ਗੱਲ ਸੁਣੋ, ਤੁਸੀਂ ਨਾ ਹੁਣ ਆਪਦੇ ਬਾਪੂ ਦਾ ਕੋਈ ਹੋਰ ਹੱਲ ਕਰ ਦਿਓ।
ਰਮਨ, ਤੂੰ ਇਹ ਕੀ ਬੋਲੀ ਜਾਂਦੀ ਆ? ਤੇਰਾ ਦਿਮਾਗ ਤਾਂ ਸੈੱਟ ਆ?
ਜੋ ਵੀ ਕਹਿਣੀ ਪਈ ਆ ਨਾ, ਸਹੀ ਕਹਿਣੀ ਪਈ ਆ। ਮੇਰੇ ਤੋਂ ਨਹੀਂ ਉਹਨਾਂ ਨੂੰ ਸਵੇਰੇ ਸਵੇਰੇ ਉੱਠ ਕੇ ਰੋਟੀ ਪਾਣੀ ਬਣਾ ਕੇ ਦਿੱਤਾ ਜਾਂਦਾ। ਸਾਰਾ ਦਿਨ ਕੰਮ ਹੀ ਗਿਣਾਉਂਦੇ ਰਹਿੰਦੇ ਆ, ਕਦੇ ਮੇਰਾ ਉਹ ਕਰਦੇ, ਕਦੇ ਉਹ ਕਰਦੇ।
ਤੈਨੂੰ ਕੌਣ ਕਹਿੰਦਾ ਸਾਰਾ ਕੰਮ ਕਰਿਆ ਕਰ ਉੱਠ ਕੇ? ਜੇ ਤੇਰੇ ਤੋਂ ਨਹੀਂ ਕੋਈ ਕੰਮ ਹੁੰਦਾ ਤੇ ਆਪਾਂ ਕੋਈ ਕੰਮ ਵਾਲੀ ਲਾ ਲੈਂਦੇ ਆ।
ਕੰਮ ਦੀ ਨਹੀਂ ਕੋਈ ਗੱਲ ਹੈਗੀ, ਕੰਮ ਮੈਂ ਸਾਰਾ ਆਪੇ ਕਰ ਲੂੰਗੀ, ਪਰ ਹੁਣ ਮੈਂ ਚਾਹੁੰਦੀ ਆ ਕਿ ਬਾਪੂ ਜੀ ਆਪਣੇ ਨਾਲ ਨਾ ਰਹਿਣ। ਵੈਸੇ ਵੀ ਉਹਨਾਂ ਦੀ ਉਮਰ ਹੋ ਗਈ ਆ, ਤੁਸੀਂ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਆਓ। ਆਪਾਂ ਜਿੱਥੇ ਵੀ ਜਾਣਾ ਹੁੰਦਾ, ਉਹਨਾਂ ਨੂੰ ਨਾਲ ਲੈ ਕੇ ਜਾਣਾ ਪੈਂਦਾ। ਨਿੱਕਾ ਨਿੱਕਾ ਕੰਮ ਵੀ ਉਹਨਾਂ ਦਾ ਖੁਦ ਨੂੰ ਕਰਨਾ ਪੈਂਦਾ ਵਾ। ਬਸ ਰਵੀ, ਹੁਣ ਤਾਂ ਮੈਂ ਅੱਕ ਗਈ ਆ, ਤੁਸੀਂ ਇਹਨਾਂ ਨੂੰ ਕਿਤੇ ਛੱਡ ਹੀ ਆਓ।
ਕੀ ਬੋਲੀ ਜਾਂਦੀ ਆ ਰਮਨ? ਚਾਹੇ ਜੋ ਮਰਜ਼ੀ ਹੋ ਜਾਵੇ, ਪਰ ਮੈਂ ਆਪਣੇ ਬਾਪੂ ਨੂੰ ਨਹੀਂ ਛੱਡ ਸਕਦਾ।
ਠੀਕ ਆ, ਜੇ ਤੁਸੀਂ ਆਪਦੇ ਬਾਪੂ ਨੂੰ ਨਹੀਂ ਛੱਡ ਸਕਦੇ ਨਾ, ਤਾਂ ਫਿਰ ਮੈਨੂੰ ਛੱਡ ਦਿਓ। ਨਾਲੇ ਕੱਲ ਨੂੰ ਤਲਾਕ ਦੇ ਪੇਪਰਾਂ ਤੇ ਸਾਈਨ ਕਰਨ ਲਈ ਤਿਆਰ ਰਹੋ।
ਸਰ, ਇਹ ਮੇਰੇ ਬਾਪੂ ਨਾਲ ਨਹੀਂ ਰਹਿਣਾ ਚਾਹੁੰਦੀ ਤੇ ਮੈਂ ਆਪਣੇ ਬਾਪੂ ਬਿਨਾਂ ਨਹੀਂ ਰਹਿ ਸਕਦਾ। ਮੈਂ ਆਪਣੇ ਬਾਪੂ ਨੂੰ ਕਿਵੇਂ ਛੱਡਦਾ? ਮੇਰੀ ਮਾਂ ਦੇ ਜਾਣ ਤੋਂ ਬਾਅਦ ਮੇਰੇ ਬਾਪੂ ਨੇ ਮੇਰੀ ਮਾਂ ਬਣ ਕੇ ਮੈਨੂੰ ਪਾਲਿਆ। ਇਹਨਾਂ ਨੇ ਕਦੇ ਵੀ ਮੈਨੂੰ ਮੇਰੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮੇਰੇ ਬਾਪੂ ਨੇ ਮੇਰੇ ਸਾਰੇ ਸੁਪਨੇ ਪੂਰੇ ਕੀਤੇ, ਮੇਰੀ ਹਰ ਰੀਝ, ਹਰ ਜਿੱਦ ਨੂੰ ਪੁਗਾਇਆ। ਤੇ ਜਦੋਂ ਹੁਣ ਮੇਰੀ ਵਾਰੀ ਆਈ ਉਹਨਾਂ ਦਾ ਖਿਆਲ ਰੱਖਣ ਦੀ, ਤੇ ਮੈਂ ਉਹਨਾਂ ਨੂੰ ਇਕੱਲੇ ਕਿਵੇਂ ਛੱਡ ਦੇਵਾਂ? ਮੈਨੂੰ ਅੱਜ ਵੀ ਉਹ ਦਿਨ ਯਾਦ ਆ ਜਦੋਂ ਮੇਰਾ ਬਾਪੂ ਥੱਕਿਆ ਹੋਇਆ ਰਾਤ ਨੂੰ ਕੰਮ ਤੋਂ ਆਉਂਦਾ ਸੀ, ਤੇ ਜਦੋਂ ਕਦੇ ਰਾਤ ਨੂੰ ਲਾਈਟ ਚਲੀ ਜਾਣੀ, ਇਹਨਾਂ ਨੇ ਸਾਰੀ ਰਾਤ ਮੈਨੂੰ ਪੱਖੀ ਝੱਲਦੇ ਰਹਿਣਾ। ਮੇਰੇ ਬਾਪੂ ਨੇ ਸਾਰੀ ਉਮਰ ਬਹੁਤ ਦੁੱਖ ਤਕਲੀਫਾਂ ਝੱਲੀਆਂ, ਪਰ ਮੈਨੂੰ ਕਦੇ ਵੀ ਕੋਈ ਔਖਿਆਈ ਨਹੀਂ ਹੋਣ ਦਿੱਤੀ। ਮੇਰਾ ਬਾਪੂ ਮੇਰੀ ਦੁਨੀਆ ਵਾ। ਜੇ ਮੇਰੀ ਦੁਨੀਆ ਹੀ ਮੇਰੇ ਤੋਂ ਦੂਰ ਚਲੀ ਗਈ ਤੇ ਮੈਂ ਇਕੱਲਾ ਰਹਿ ਕੇ ਕੀ ਕਰੂੰਗਾ?
ਸਰ, ਸਾਈਨ ਕਰ ਦਿਓ ਜੀ।
ਚਲੋ ਬਾਪੂ ਜੀ।